ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ, ਜਿਸ ਸ਼ਬਦ, ਜਿਸ ਬਾਣੀ ਦੀ ਵਿਚਾਰ ਅੱਜ ਅਸੀਂ ਕਰਨੀ ਹੈ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਦਾ ਚੌਥਾ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਜਦੋਂ ਤੱਕ ਆਪਣੇ ਹਿਰਦੇ ਦੇ ਵਿੱਚੋਂ ਪਰਮਾਤਮਾ ਨੂੰ ਨਹੀਂ ਦੇਖਿਆ, ਪਰਮਾਤਮਾ ਨੂੰ ਨਹੀਂ ਪਛਾਣਿਆ, ਜਦੋਂ ਤੱਕ ਪਰਮਾਤਮਾ ਦੇ ਨਾਲ ਜਾਣ ਪਛਾਣ ਕਾਇਮ ਨਹੀਂ ਕੀਤੀ, ਇਹ ਸਭ ਭੇਖ ਜਿਹੜੇ ਹਨ ਵਿਅਰਥ ਹਨ। ਚਾਹੇ ਕੋਈ ਬਸਤਰਾਂ ਦਾ ਤਿਆਗ ਕਰ ਦਿੰਦਾ ਹੈ, ਚਾਹੇ ਕੋਈ ਆਪਣੇ ਲੱਕ ਦੇ ਦੁਆਲੇ ਚੰਮ ਲਪੇਟ ਲੈਂਦਾ ਹੈ ਜਾਂ ਸ਼ੇਰ ਦੀ ਖੱਲ ਲਪੇਟ ਲੈਂਦਾ ਹੈ, ਇਸ ਦਾ ਕੋਈ ਲਾਭ ਨਹੀਂ ਹੈ। ਜੇਕਰ ਪਰਮਾਤਮਾ ਨੂੰ ਨਹੀਂ ਪਛਾਣਿਆ, ਪਰਮਾਤਮਾ ਦੇ ਨਾਲ ਸਾਂਝ ਨਹੀਂ ਪਾਈ, ਪਰਮਾਤਮਾ ਦੇ ਨਾਲ ਜਾਣ ਪਛਾਣ ਕਾਇਮ ਨਹੀਂ ਹੋਈ। ਕਿਉਂਕਿ ਪਰਮਾਤਮਾ ਦੇ ਨਾਲ ਜੁੜਨ ਵਾਸਤੇ, ਪਰਮਾਤਮਾ ਦੇ ਨਾਲ ਸਾਂਝ ਪਾਉਣ ਵਾਸਤੇ ਕਈ ਤਰੀਕੇ ਅਪਣਾਏ ਗਏ ਹਨ, ਜਿਨ੍ਹਾਂ ਵਿੱਚੋਂ ਗ੍ਰਸਤ ਨੂੰ ਤਿਆਗ ਕੇ, ਪਰਿਵਾਰ ਨੂੰ ਤਿਆਗ ਕੇ, ਗ੍ਰਸਤ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਤਿਆਗ ਕੇ ਜੰਗਲਾਂ ਵਿੱਚ ਚਲੇ ਜਾਣਾ, ਸਮਾਧੀਆਂ ਲਾਣੀਆਂ, ਧੂਣੀਆਂ ਤਾਣੀਆਂ, ਬਸਤਰਾਂ ਦਾ ਤਿਆਗ ਕਰਨਾ, ਨੰਗ ਧੜੰਗ ਹੋ ਕੇ ਵਿਚਰਨਾ, ਕੰਦ ਮੂਲ ਚੁਣ ਖਾ ਕੇ ਗੁਜ਼ਾਰਾ ਕਰਨਾ, ਜਾਂ ਫਿਰ ਸਿਰ ਮੂੰਹ ਦੇ ਵਾਲ ਮੁੰਡਵਾ ਲੈਣੇ, ਜਾਂ ਫਿਰ ਲੰਬੀਆਂ ਲੰਬੀਆਂ ਜਟਾਂ ਵਧਾ ਲੈਣੀਆਂ, ਜਾਂ ਕਿਸੇ ਖਾਸ ਰੰਗ ਦੇ ਬਸਤਰ ਧਾਰਨ ਕਰ ਲੈਣੇ। ਸਤਿਗੁਰੂ ਜੀ ਇਹਨਾਂ ਸਾਰੇ ਭੇਖਾਂ ਨੂੰ ਪਖੰਡ ਦੱਸਦੇ ਹਨ। ਜਿੰਨੀ ਦੇਰ ਪਰਮਾਤਮਾ ਦੇ ਨਾਲ ਸਾਂਝ ਨਹੀਂ ਬਣੀ, ਪਰਮਾਤਮਾ ਦੇ ਨਾਲ ਜਾਣ ਪਛਾਣ ਨਹੀਂ ਹੋਈ। ਇਸ ਸ਼ਬਦ ਦੇ ਅੰਦਰ ਭਗਤ ਜੀ ਨੇ ਅਜਿਹੇ ਪਖੰਡਾਂ ਦਾ ਹੀ ਜ਼ਿਕਰ ਕੀਤਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਮਿਲਦੇ ਹਨ ਅਜਿਹੇ ਹੀ ਕਰਮਕਾਂਡਾਂ ਦੇ ਬਾਰੇ ਵਿੱਚ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਭਵਿੱਖ। ਇਹਨਾਂ ਤਰੀਕਿਆਂ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਪਰਮਾਤਮਾ ਦੇ ਨਾਲ ਜਾਣ ਪਛਾਣ ਨਹੀਂ ਬਣਦੀ, ਪਰਮਾਤਮਾ ਦੇ ਨਾਲ ਸਾਂਝ ਨਹੀਂ ਪੈਂਦੀ। ਉਹ ਤਰੀਕੇ ਕੀ ਹਨ? ਵਿਖਾਵੇ ਦਾ ਪਾਠ। ਸਤਿਗੁਰੂ ਜੀ ਬਚਨ ਕਰਦੇ ਹਨ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ।
ਕੇਵਲ ਤੇ ਕੇਵਲ ਵਿਖਾਵੇ ਮਾਤਰ ਪਾਠ ਕਰਨੇ, ਕੇਵਲ ਤੇ ਕੇਵਲ ਵਿਖਾਵੇ ਮਾਤਰ ਕਥਾ ਵਿਖਿਆਨ ਕਰਨੇ। ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ। ਜੋਗੀਆਂ ਦੇ ਆਸਣ ਨਿਉਲੀ ਕਰਮ, ਭੁਯੰਗ ਆਸਣ, ਚੁਰਾਸੀ ਆਸਣ ਦੱਸੇ ਜਾਂਦੇ ਹਨ। ਅਜਿਹੇ ਆਸਣ ਕਰਨ ਦੇ ਨਾਲ ਵੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਤੋਂ ਇਲਾਵਾ ਜੋਗੀਆਂ ਦੇ ਬਾਰਾਂ ਫਿਰਕੇ ਹਨ, ਜਿਨ੍ਹਾਂ ਦੇ ਵਿੱਚੋਂ ਨਾਂਗੇ ਜੋਗੀ, ਨਾਂਗੇ ਸਾਧੂ, ਤੇ ਇਹਨਾਂ ਹੀ ਬਾਰਾਂ ਫਿਰਕਿਆਂ ਦੇ ਵਿੱਚੋਂ ਕੁਝ ਅਜਿਹੇ ਫਿਰਕੇ ਵੀ ਹੁੰਦੇ ਹਨ ਜਿਹੜੇ ਕਿ ਬਰਤਨ ਆਦਿਕ ਨਹੀਂ ਵਰਤਦੇ, ਹੱਥ ਦੀ ਤਲੀ ਦੇ ਉੱਤੇ ਰੱਖ ਕੇ ਹੀ ਲੰਗਰ ਪ੍ਰਸ਼ਾਦਾ ਖਾਣਾ ਆਦਿਕ ਖਾਂਦੇ ਹਨ। ਇਹਨਾਂ ਦਾ ਵੀ ਜ਼ਿਕਰ ਸਤਿਗੁਰੂ ਜੀ ਨੇ ਇਸ ਅਸ਼ਟਪਦੀ ਦੇ ਅੰਦਰ ਕੀਤਾ ਹੈ। ਤੇ ਇਸ ਤੋਂ ਇਲਾਵਾ ਜੈਨ ਮਤ ਦੇ ਅੰਦਰ ਦੋ ਫਿਰਕੇ ਹਨ, ਸਿਤੰਬਰ ਤੇ ਦਿਗੰਬਰ। ਹੁਣ ਦਿਗੰਬਰ ਜਿਹੜੇ ਹੁੰਦੇ ਹਨ ਉਹ ਬਿਲਕੁਲ ਬਸਤਰ ਨਹੀਂ ਪਹਿਨਦੇ, ਨੰਗ ਧੜੰਗ ਵਿਚਰਦੇ ਹਨ, ਤੇ ਸਿਤੰਬਰ ਜਿਹੜੇ ਹਨ ਉਹ ਸਫੈਦ ਰੰਗ ਦੇ ਬਸਤਰ ਪਹਿਨਦੇ ਹਨ। ਹੁਣ ਪਰਮਾਤਮਾ ਦੇ ਮਿਲਾਪ ਦੇ ਨਾਲ ਬਸਤਰਾਂ ਦੇ ਤਿਆਗ ਦਾ ਕੋਈ ਸੰਬੰਧ ਨਹੀਂ ਹੈ। ਇਸ ਕਰਕੇ ਭਗਤ ਜੀ ਬਚਨ ਕਰ ਰਹੇ ਹਨ, ਕਿਆ ਨਾਂਗੇ ਕਿਆ ਬਾਂਧੇ ਚੰਮ। ਜੇ ਸਰੀਰ ਦੇ ਦੁਆਲੇ ਚੰਮ ਲਪੇਟ ਲਿਆ, ਜੇ ਬਸਤਰਾਂ ਦਾ ਤਿਆਗ ਕਰ ਦਿੱਤਾ, ਜਬ ਨਹੀਂ ਚੀਨਸ ਆਤਮ ਰਾਮ, ਤਦੋਂ ਤੱਕ ਅਜਿਹੇ ਭੇਖ ਜਾਂ ਪਖੰਡ ਦਾ ਕੋਈ ਫਾਇਦਾ, ਕੋਈ ਲਾਭ ਨਹੀਂ ਹੈ, ਜਦੋਂ ਤੱਕ ਆਪਣੇ ਅੰਤਰ ਆਤਮੇ ਪਰਮਾਤਮਾ ਨੂੰ ਅਨੁਭਵ ਨਹੀਂ ਕੀਤਾ, ਪਰਮਾਤਮਾ ਦਾ ਮਿਲਾਪ ਪ੍ਰਾਪਤ ਨਹੀਂ ਕੀਤਾ, ਪਰਮਾਤਮਾ ਨੂੰ ਪਛਾਣਿਆ ਨਹੀਂ। ਇਸ ਤੋਂ ਅੱਗੇ ਸ਼ਬਦ ਦਾ ਪਹਿਲਾ ਪਦਾ ਹੈ, ਜਿਸ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਨਗਨ ਫਿਰਤ ਜਾਉ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਜੇਕਰ ਬਸਤਰਾਂ ਦਾ ਤਿਆਗ ਕਰਨ ਦੇ ਨਾਲ ਪਰਮਾਤਮਾ ਦੇ ਨਾਲ ਜੋੜ ਬਣਦਾ ਹੋਵੇ, ਪਰਮਾਤਮਾ ਦਾ ਮਿਲਾਪ ਪ੍ਰਾਪਤ ਹੁੰਦਾ ਹੋਵੇ, ਫਿਰ ਤਾਂ ਜੰਗਲਾਂ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਪਸ਼ੂ ਹਨ ਉਹ ਸਾਰੇ ਦੇ ਸਾਰੇ ਬਸਤਰ ਨਹੀਂ ਪਹਿਨਦੇ, ਨੰਗ ਧੜੰਗ ਹੀ ਵਿਚਰਦੇ ਹਨ। ਫਿਰ ਤਾਂ ਉਹਨਾਂ ਸਾਰਿਆਂ ਨੂੰ ਮੁਕਤੀ ਮਿਲ ਜਾਣੀ ਚਾਹੀਦੀ ਸੀ। ਜੇਕਰ ਨੰਗੇ ਰਹਿਣ ਦੇ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ ਜਾਂ ਪਰਮਾਤਮਾ ਦਾ ਮਿਲਾਪ ਪ੍ਰਾਪਤ ਹੁੰਦਾ ਹੈ। ਭਗਤ ਜੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪਰਮਾਤਮਾ ਦੇ ਮਿਲਾਪ ਦੇ ਨਾਲ ਇਸ ਦਾ ਕੋਈ ਸੰਬੰਧ ਨਹੀਂ ਕਿ ਤੁਸੀਂ ਬਸਤਰਾਂ ਦਾ ਤਿਆਗ ਕਰ ਦਵੋ ਤੇ ਤੁਸੀਂ ਪਰਮਾਤਮਾ ਦੇ ਭਗਤ ਹੋ। ਨਗਨ ਫਿਰਤ ਜਾਉ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਇਸ ਤੋਂ ਅੱਗੇ ਦੋ ਨੰਬਰ ਪਦੇ ਦੇ ਅੰਦਰ ਭਗਤ ਜੀ ਉਹਨਾਂ ਦੀ ਗੱਲ ਕਰ ਰਹੇ ਹਨ ਜਿਹੜੇ ਸਿਰ ਮੂੰਹ ਦੇ ਵਾਲ ਮੁੰਡਵਾ ਦਿੰਦੇ ਹਨ। ਹੁਣ ਜੈਨੀਆਂ ਦੇ ਵਿੱਚ ਹੀ ਜਿਹੜੇ ਦਿਗੰਬਰ ਹੁੰਦੇ ਹਨ ਜਾਂ ਸਤੰਬਰ, ਜਦੋਂ ਵੀ ਇਹਨਾਂ ਨੂੰ ਗੁਰਦੀਖਿਆ ਦਿੱਤੀ ਜਾਂਦੀ ਹੈ ਤੇ ਇਹਨਾਂ ਦੇ ਸਿਰ ਦੇ ਵਾਲ ਜਿਹੜੇ ਹਨ ਇੱਕ ਇੱਕ ਕਰਕੇ ਪੁੱਟਿਆ ਜਾਂਦਾ ਹੈ ਵਾਲ। ਸਿਰ ਖੁਆਏ ਪੀਵੇ ਮਲਵਾਣੀ, ਜੂਠਾ ਮੰਗ ਮੰਗ ਖਾਹੀ, ਫੋਲ ਫਦੀਹਤ ਮੁਖ ਲੈਣ ਪੜਾਸਾ, ਪਾਣੀ ਦੇਖ ਸੰਗਾਹੀ। ਇਹਨਾਂ ਕੁਚੈਲੇ ਜੀਵਨ ਵਾਲਿਆਂ ਦਾ ਜ਼ਿਕਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਕੀਤਾ ਹੈ ਕਿ ਇਹ ਆਪਣੇ ਪਖਾਨੇ ਨੂੰ ਫੋਲ ਦਿੰਦੇ ਹਨ, ਪਾਣੀ ਨੂੰ ਦੇਖ ਕੇ ਡਰਦੇ ਹਨ। ਸੋ ਇਹਨਾਂ ਦੇ ਕੁਚੈਲੇ ਜੀਵਨ ਦਾ ਜ਼ਿਕਰ ਜਿਹੜਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਤਾ ਹੈ। ਹੁਣ ਇਹ ਕੀ ਕਰਦੇ ਹਨ ਕਿ ਹੱਥਾਂ ਨੂੰ ਸਵਾਹ ਲਾ ਕੇ ਤੇ ਇੱਕ ਇੱਕ ਕਰਕੇ ਵਾਲ ਜਿਹੜਾ ਹੈ ਸਿਰ ਦਾ ਉਹ ਪੁੱਟ ਦਿੰਦੇ ਹਨ। ਇਸੇ ਹੀ ਤਰ੍ਹਾਂ ਇਹ ਸਿਰ ਮੁੰਡਵਾ ਕੇ ਘੋਣ ਮੋਣ ਹੋ ਜਾਂਦੇ ਹਨ। ਤੇ ਜੇਕਰ ਸਿਰ ਮੂੰਹ ਦੇ ਵਾਲ ਮੁੰਡਵਾਉਣ ਦੇ ਨਾਲ ਸਿੱਧੀ ਜਾਂ ਕਾਮਯਾਬੀ ਪ੍ਰਾਪਤੀ ਹੁੰਦੀ ਤੇ ਫਿਰ ਭਗਤ ਜੀ ਆਖਦੇ ਹਨ ਕਿ ਜਿਹੜੀ ਭੇਡ ਹੁੰਦੀ ਹੈ ਉਸ ਨੂੰ ਤਿੰਨ ਮਹੀਨੇ ਬਾਅਦ ਜਾਂ ਛੇ ਮਹੀਨੇ ਬਾਅਦ ਉਸ ਦੇ ਵਾਲ ਜਿਹੜੇ ਹਨ, ਉੱਨ ਜਿਹੜੀ ਹੈ ਉਹ ਉਤਾਰ ਦਿੱਤੀ ਜਾਂਦੀ ਹੈ। ਫਿਰ ਤਾਂ ਭੇਡਾਂ ਜਿਹੜੀਆਂ ਹਨ ਉਹਨਾਂ ਨੂੰ ਮੁਕਤੀ ਮਿਲ ਜਾਣੀ ਚਾਹੀਦੀ ਸੀ। ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਡ ਨਾ ਗਈਆ ਕਾਈ। ਹੁਣ ਤਿੰਨ ਨੰਬਰ ਪਦੇ ਦੇ ਅੰਦਰ ਭਗਤ ਜੀ ਉਹਨਾਂ ਦਾ ਜ਼ਿਕਰ ਕਰ ਰਹੇ ਹਨ ਜਿਹੜੇ ਆਪਣੇ ਆਪ ਨੂੰ ਜਤੀ ਦੱਸਦੇ ਹਨ ਕਿ ਅਸੀਂ ਗ੍ਰਸਤਤਾ ਤਿਆਗ ਕੀਤਾ ਹੋਇਆ ਹੈ ਤੇ ਆਪਣੇ ਆਪ ਨੂੰ ਉਹ ਜਤੀ ਸਤੀ ਹੋਣ ਦਾ ਦਾਅਵਾ ਕਰਦੇ ਹਨ। ਸਿੱਖ ਧਰਮ ਦੇ ਅੰਦਰ ਹਰੇਕ ਚੀਜ਼ ਦੇ, ਹਰ ਇੱਕ ਸ਼ਬਦ ਦੇ ਆਪਣੇ ਵੱਖਰੇ ਅਰਥ ਹਨ। ਜਿਵੇਂ ਕਿ ਜੋਗੀਆਂ ਦੇ ਵਿੱਚ ਅਨਹਦ ਸ਼ਬਦ, ਜਾਂ ਫਿਰ ਸ਼ਬਦ ਆਉਂਦਾ ਹੈ ਮੁਕਤੀ, ਜਾਂ ਫਿਰ ਸ਼ਬਦ ਆਉਂਦਾ ਹੈ ਸਵਰਗ। ਇਸੇ ਹੀ ਤਰ੍ਹਾਂ ਜਤੀ, ਸਤੀ ਆਦਿਕ ਸ਼ਬਦਾਂ ਦੇ ਅਰਥ ਜਿਹੜੇ ਹਨ ਉਹ ਗੁਰਬਾਣੀ ਦੇ ਆਪਣੇ ਵੱਖਰੇ ਹਨ। ਗੁਰਬਾਣੀ ਵਿੱਚ ਜਤੀ ਉਸ ਨੂੰ ਮੰਨਿਆ ਗਿਆ ਹੈ ਜਿਸ ਨੇ ਵਿਕਾਰਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ। ਇਸੇ ਹੀ ਤਰ੍ਹਾਂ ਸਵਰਗ ਪਰਮਾਤਮਾ ਦੇ ਮਿਲਾਪ ਨੂੰ ਮੰਨਿਆ ਗਿਆ ਹੈ, ਜਾਂ ਫਿਰ ਜਿੱਥੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ ਉਸ ਥਾਂ ਨੂੰ ਗੁਰਬਾਣੀ ਅੰਦਰ ਸਵਰਗ ਦੱਸਿਆ ਗਿਆ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਤਹਾਂ ਬੈਕੁੰਠ ਜਿਹ ਕੀਰਤਨ ਤੇਰਾ। ਬੈਕੁੰਠ ਦਾ ਅਰਥ ਹੈ ਸਵਰਗ। ਸਵਰਗ ਉਹ ਹੈ ਜਿੱਥੇ ਪਰਮਾਤਮਾ ਦੀ ਕੀਰਤੀ ਹੁੰਦੀ ਹੈ, ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੈ, ਪਰਮਾਤਮਾ ਦੇ ਗੁਣਾਂ ਦਾ ਚਰਚਾ ਤੇ ਵਿਚਾਰ ਕੀਤਾ ਜਾਂਦਾ ਹੈ। ਉਹ ਥਾਂ ਨੂੰ ਸਤਿਗੁਰਾਂ ਨੇ ਸਵਰਗ ਦੱਸਿਆ। ਜਾਂ ਫਿਰ ਸਤਿਗੁਰੂ ਜੀ ਪਰਮਾਤਮਾ ਦੇ ਮਿਲਾਪ ਨੂੰ, ਪਰਮਾਤਮਾ ਦੀ ਨੇੜਤਾ ਨੂੰ ਸਵਰਗ ਦੱਸਦੇ ਹਨ ਤੇ ਫਰਮਾਨ ਕਰਦੇ ਹਨ, ਪਿਸਤ ਨਜੀਕ ਰਾਖ ਰਹਿਮਾਨਾ। ਪਿਸਤ ਸ਼ਬਦ ਦਾ ਅਰਥ ਹੁੰਦਾ ਹੈ ਸਵਰਗ। ਹੇ ਰਹਿਮਾਨ, ਮੈਨੂੰ ਆਪਣੀ ਨੇੜਤਾ ਬਖਸ਼ਿਸ਼ ਕਰ, ਤੇਰੀ ਨੇੜਤਾ ਹੀ ਮੇਰਾ ਸਵਰਗ ਹੈ। ਸਵਰਗ ਦੀ ਗੱਲ ਆਉਂਦੀ ਹੈ ਕਿ ਗੜ੍ਹ ਸ਼ੰਕਰ ਦੇ ਇਲਾਕੇ ਦਾ ਰਹਿਣ ਵਾਲਾ ਇੱਕ ਗੁਰੂ ਦਾ ਸਿੱਖ, ਪਿਆਰਾ ਸਿੱਖ, ਜਿਸ ਦਾ ਨਾਮ ਸੀ ਭਾਈ ਤਿਲਕਾ। ਹੁਣ ਗੁਰਸਿੱਖੀ ਨੂੰ ਪਰਨਾਇਆ ਹੋਇਆ ਹੈ, ਪੂਰੀ ਤਰ੍ਹਾਂ ਗੁਰਸਿੱਖਾਂ ਵਾਲਾ ਜੀਵਨ ਹੈ। ਤੇ ਇਸ ਇਲਾਕੇ ਦੇ ਵਿੱਚ ਇੱਕ ਜੋਗੀ ਸੀ ਤੇ ਇਸ ਜੋਗੀ ਨੇ ਚਲੀਹਾ ਕੱਟਿਆ ਤੇ ਚਲੀਹਾ ਕੱਟਣ ਤੋਂ ਬਾਅਦ ਆਪਣੇ ਏਜੰਟਾਂ ਦੇ ਰਾਹੀਂ ਇਹ ਪ੍ਰਚਾਰ ਕੀਤਾ ਕਿ ਮੈਨੂੰ ਰਾਤੀ ਸੁਪਨੇ ਦੇ ਵਿੱਚ ਸ਼ਿਵ ਜੀ ਦੇ ਦਰਸ਼ਨ ਹੋਏ ਹਨ ਤੇ ਉਹਨਾਂ ਨੇ ਮੈਨੂੰ ਵਰ ਦਿੱਤਾ ਹੈ ਕਿ ਜਿਹੜਾ ਤੇਰੇ ਦਰਸ਼ਨ ਕਰੇਗਾ ਉਸ ਨੂੰ ਇੱਕ ਸਾਲ ਵਾਸਤੇ ਸਵਰਗ ਮਿਲੇਗਾ। ਜਦੋਂ ਜੋਗੀ ਦੇ ਚੇਲਿਆਂ ਨੇ ਇਹ ਪ੍ਰਚਾਰ ਕੀਤਾ, ਬਹੁਤ ਸਾਰੇ ਲੋਕ ਜਿਹੜੇ ਸਨ ਜੋਗੀ ਦੇ ਦਰਸ਼ਨਾਂ ਨੂੰ ਉਮੜੇ ਤੇ ਕਈ ਤਰ੍ਹਾਂ ਦੀਆਂ ਭੇਟਾਵਾਂ ਵੀ ਲੈ ਕੇ ਆਏ। ਫੇਰ ਜੋਗੀ ਨੇ ਪੁੱਛਿਆ ਕਿ ਕਿਤਨੇ ਕੁ ਲੋਕ ਆ ਗਏ ਹਨ? ਏਜੰਟਾਂ ਨੇ ਦੱਸਿਆ ਕਿ ਇੰਨੇ ਕੁ ਲੋਕ ਆਏ ਹਨ। ਉਸਨੇ ਫਿਰ ਆਪਣੇ ਏਜੰਟਾਂ ਨੂੰ, ਚੇਲਿਆਂ ਨੂੰ ਭੇਜਿਆ ਕਿ ਜਾਓ ਜਾ ਕੇ ਹੋਰ ਪ੍ਰਚਾਰ ਕਰੋ। ਉਹਨਾਂ ਨੇ ਹੋਰ ਪ੍ਰਚਾਰ ਕੀਤਾ ਕਿ ਜਿਹੜਾ ਜੋਗੀ ਦੇ ਦਰਸ਼ਨ ਕਰੇਗਾ ਉਸ ਨੂੰ ਸਵਰਗ ਦੀ ਪ੍ਰਾਪਤੀ ਹੋਵੇਗੀ, ਇੱਕ ਸਾਲ ਵਾਸਤੇ ਉਸ ਨੂੰ ਸਵਰਗ ਮਿਲੇਗਾ। ਹੁਣ ਫਿਰ ਕੁਝ ਲੋਕ ਹੋਰ ਆਏ। ਜੋਗੀ ਨੇ ਫਿਰ ਪੁੱਛਿਆ, ਕਿਸੇ ਨੇ ਕਿਹਾ ਕਿ ਇੱਕ ਆਦਮੀ ਹੈ ਜਿਹੜਾ ਇਸ ਗੱਲ ਨੂੰ ਨਹੀਂ ਮੰਨਦਾ ਤੇ ਨਾ ਹੀ ਤੁਹਾਡੇ ਦਰਸ਼ਨ ਕਰਨ ਦੀ ਉਹ ਇੱਛਾ ਰੱਖਦਾ ਹੈ। ਜੋਗੀ ਪੁੱਛਣ ਲੱਗਾ ਕਿ ਅਜਿਹਾ ਕੌਣ ਹੈ? ਤੇ ਚੇਲੇ ਕਹਿਣ ਲੱਗੇ ਕਿ ਉਹ ਹੈ ਭਾਈ ਤਿਲਕਾ। ਜੋਗੀ ਨੇ ਆਫਰ ਦਿੱਤੀ ਕਿ ਜਾਓ ਜਾ ਕੇ ਭਾਈ ਤਿਲਕਾ ਨੂੰ ਕਹੋ ਕਿ ਤੈਨੂੰ ਦੋ ਸਾਲ ਵਾਸਤੇ ਸਵਰਗ ਮਿਲੇਗਾ। ਏਜੰਟਾਂ ਨੇ ਜਾ ਕੇ ਭਾਈ ਤਿਲਕਾ ਜੀ ਨੂੰ ਕਿਹਾ, ਭਾਈ ਤਿਲਕਾ ਜੀ ਨੇ ਇਨਕਾਰ ਕਰ ਦਿੱਤਾ। ਤੀਸਰੀ ਵਾਰੀ ਫਿਰ ਜੋਗੀ ਨੇ ਆਪਣੇ ਏਜੰਟ ਭੇਜੇ, ਭਾਈ ਤਿਲਕਾ ਜੀ ਨੇ ਫਿਰ ਇਨਕਾਰ ਕਰ ਦਿੱਤਾ। ਫਿਰ ਜੋਗੀ ਆਪ ਚੱਲ ਕੇ ਗਿਆ ਕਿ ਅਜਿਹਾ ਕੌਣ ਹੈ ਜਿਸ ਨੂੰ ਸਵਰਗ ਦੀ ਜ਼ਰੂਰਤ ਹੀ ਨਹੀਂ। ਹੁਣ ਜਦੋਂ ਜੋਗੀ ਨੂੰ ਦੂਰੋਂ ਆਉਂਦਿਆਂ ਆਪਣੇ ਚੇਲਿਆਂ ਦੇ ਨਾਲ ਭਾਈ ਤਿਲਕਾ ਜੀ ਨੇ ਦੇਖਿਆ ਤੇ ਉਹਨਾਂ ਨੇ ਆਪਣਾ ਦਰਵਾਜ਼ਾ ਬੰਦ ਕਰ ਲਿਆ।
ਜੋਗੀ ਨੇ ਦਰਵਾਜ਼ਾ ਖਟਖਟਾਉਣਾ ਸ਼ੁਰੂ ਕੀਤਾ ਤੇ ਕਹਿਣ ਲੱਗਾ ਕਿ ਤੈਨੂੰ ਸਵਰਗ ਦੀ ਜ਼ਰੂਰਤ ਕਿਉਂ ਨਹੀਂ ਹੈ? ਭਾਈ ਤਿਲਕਾ ਜੀ ਕਹਿਣ ਲੱਗੇ ਕਿ ਮੇਰੇ ਗੁਰੂ ਨੇ ਮੈਨੂੰ ਸਵਰਗ ਦੀ ਅਸਲੀਅਤ ਸਮਝਾ ਦਿੱਤੀ ਹੈ ਕਿ ਅਸਲ ਸਵਰਗ ਕੀ ਹੈ। ਮੇਰੇ ਗੁਰੂ ਦੇ ਬਚਨ ਹਨ, ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ। ਪ੍ਰਭੂ ਦੇ ਪਿਆਰਿਆਂ ਨੇ ਸਵਰਗ ਨਰਕ ਦੇ ਚੱਕਰ ਤੋਂ ਉੱਪਰ ਦੀ ਗੱਲ ਕੀਤੀ ਹੈ ਤੇ ਪ੍ਰਭੂ ਦੇ ਪਿਆਰਿਆਂ ਦੇ ਵਾਸਤੇ ਪਰਮਾਤਮਾ ਦੀ ਨੇੜਤਾ ਹੀ ਅਸਲ ਸਵਰਗ ਹੈ, ਜਾਂ ਫਿਰ ਜਿੱਥੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ ਉਹ ਥਾਂ ਸਵਰਗ ਹੈ। ਪੁੱਛਣ ਲੱਗਾ ਕਿ ਤੇਰਾ ਗੁਰੂ ਕੌਣ ਹੈ? ਕਹਿਣ ਲੱਗਾ ਕਿ ਮੇਰਾ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਹੈ। ਕਹਿਣ ਲੱਗਾ ਕਿੱਥੇ ਰਹਿੰਦੇ ਹਨ? ਤੇ ਭਾਈ ਤਿਲਕਾ ਜੀ ਕਹਿਣ ਲੱਗੇ ਕਿ ਉਹ ਅੰਮ੍ਰਿਤਸਰ ਦੇ ਵਿੱਚ ਹਨ। ਚੱਲ ਫਿਰ ਮੈਨੂੰ ਵੀ ਉਸ ਗੁਰੂ ਦੇ ਕੋਲ ਲੈ ਚੱਲ ਜਿਸ ਨੇ ਤੈਨੂੰ ਅਜਿਹਾ ਜੀਵਨ ਤੇ ਅਜਿਹੀ ਜੀਵਨ ਜਾਂਚ ਸਿਖਾਈ ਹੈ। ਜੋਗੀ ਭਾਈ ਤਿਲਕਾ ਜੀ ਦੇ ਨਾਲ ਚੱਲ ਕੇ ਅੰਮ੍ਰਿਤਸਰ ਆਇਆ ਤੇ ਗੁਰੂ ਅਰਜਨ ਦੇਵ ਜੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ। ਇਸੇ ਹੀ ਤਰ੍ਹਾਂ ਮੁਕਤੀ ਦੇ ਅਰਥ ਜਿਹੜੇ ਹਨ ਗੁਰਬਾਣੀ ਦੇ ਅੰਦਰ ਆਪਣੇ ਹਨ, ਇਸੇ ਹੀ ਤਰ੍ਹਾਂ ਜੱਤ ਦੇ ਅਰਥ ਵੀ ਗੁਰਬਾਣੀ ਵਿੱਚ ਆਪਣੇ ਵੱਖਰੇ ਹਨ। ਹੁਣ ਇੱਧਰ ਭਗਤ ਜੀ ਬਚਨ ਕਰ ਰਹੇ ਹਨ, ਬਿੰਦ ਰਾਖ ਜੋ ਤਰੀਐ ਭਾਈ। ਹੁਣ ਕਈ ਲੋਕ ਦਾਅਵਾ ਕਰਦੇ ਹਨ ਕਿ ਅਸੀਂ ਤਾਂ ਬਾਲ ਜਤੀ ਹਾਂ ਜੀ, ਜਨਮ ਤੋਂ ਹੀ ਜਤੀ ਹਾਂ, ਅਸੀਂ ਗ੍ਰਸਤ ਨਹੀਂ ਧਾਰਨ ਕੀਤਾ, ਅਸੀਂ ਗ੍ਰਸਤ ਦੇ ਤਿਆਗੀ ਹਾਂ ਤੇ ਅਸੀਂ ਬੜੇ ਵੱਡੇ ਭਗਤ ਹਾਂ। ਤੇ ਭਗਤ ਜੀ ਆਖਦੇ ਹਨ ਕਿ ਜੇਕਰ ਗ੍ਰਸਤ ਦਾ ਤਿਆਗ ਕਰਨ ਦੇ ਨਾਲ ਜਾਂ ਜਤੀ ਬਣਨ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਜਾਂ ਮਿਲਾਪ ਪ੍ਰਾਪਤ ਹੋਣ ਦੀ ਗੱਲ ਹੁੰਦੀ ਜਾਂ ਉੱਚੀ ਆਤਮਿਕ ਅਵਸਥਾ ਬਣਨ ਦੀ ਗੱਲ ਹੁੰਦੀ, ਫਿਰ ਜਿਹੜੇ ਖੁਸਰੇ ਹੁੰਦੇ ਹਨ, ਹੀਜੜੇ ਹੁੰਦੇ ਹਨ, ਉਹਨਾਂ ਦਾ ਜੀਵਨ ਗ੍ਰਸਤੀ ਨਹੀਂ ਹੁੰਦਾ। ਫਿਰ ਤਾਂ ਉਹ ਸਾਰੇ ਦੇ ਸਾਰੇ ਉੱਚੀ ਆਤਮਿਕ ਅਵਸਥਾ ਦੇ ਮਾਲਕ ਹੋਣੇ ਚਾਹੀਦੇ ਸਨ। ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਇਸ ਤੋਂ ਅੱਗੇ ਅਖੀਰਲਾ ਔਰ ਚਾਰ ਨੰਬਰ ਪਦਾ ਹੈ, ਜਿਸ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਕਹੋ ਕਬੀਰ ਸੁਨੋ ਨਰ ਭਾਈ, ਰਾਮ ਨਾਮ ਬਿਨ ਕਿਨ ਗਤ ਪਾਈ। ਹੇ ਭਰਾਵੋ, ਮੇਰੀ ਗੱਲ ਇਹ ਧਿਆਨ ਦੇ ਨਾਲ ਸੁਣ ਲਵੋ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੇ ਵੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਕੀਤੀ। ਹੁਣ ਨਾਮ ਕੀ ਹੈ, ਇਸ ਦੇ ਬਾਰੇ ਵਿੱਚ ਵੀ ਅਸੀਂ ਕਈ ਵਾਰ ਪਹਿਲਾਂ ਵੀ ਵਿਚਾਰ ਕੀਤਾ ਹੈ ਕਿ ਨਾਮ ਦਾ ਅਰਥ ਹੈ ਚੇਤਾ, ਨਾਮ ਦਾ ਅਰਥ ਹੈ ਯਾਦ, ਨਾਮ ਦਾ ਅਰਥ ਹੈ ਪਿਆਰ। ਪਰਮਾਤਮਾ ਨੂੰ ਚੇਤੇ ਕਰਨਾ, ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਨੂੰ ਪਿਆਰ ਕਰਨਾ, ਪਰਮਾਤਮਾ ਦਾ ਨਾਮ ਜਪਣਾ ਹੈ। ਤੇ ਸਤਿਗੁਰੂ ਜੀ ਨੇ ਸਭ ਤੋਂ ਉੱਤੇ ਪਰਮਾਤਮਾ ਦੇ ਨਾਮ ਦੀ ਗੱਲ ਕੀਤੀ ਹੈ। ਜੇਕਰ ਧਾਰਮਿਕ ਗ੍ਰੰਥਾਂ ਦੀ ਗੱਲ ਆਈ ਤੇ ਸਤਿਗੁਰੂ ਜੀ ਦੇ ਬਚਨ ਹਨ, ਵੇਦਾਂ ਮਹਿ ਨਾਮ ਉੱਤਮ। ਜੇਕਰ ਧਾਰਮਿਕ ਗ੍ਰੰਥਾਂ ਵਿੱਚ ਕੋਈ ਉੱਤਮ ਤੇ ਸ੍ਰੇਸ਼ਟ ਚੀਜ਼ ਹੈ ਤੇ ਉਹ ਪਰਮਾਤਮਾ ਦਾ ਨਾਮ। ਇਸ ਤੋਂ ਇਲਾਵਾ ਜਦੋਂ ਧਰਮਾਂ ਦੀ ਗੱਲ ਆਈ ਤੇ ਸਤਿਗੁਰੂ ਜੀ ਨੇ ਤਾਂ ਵੀ ਬਚਨ ਕਹੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਦਾ ਨਾਮ ਜਪਣਾ ਤੇ ਨਿਰਮਲ ਕਰਮ ਕਰਨੇ ਇਹੀ ਸਭ ਤੋਂ ਵੱਡਾ ਧਰਮ ਹੈ। ਸੋ ਇਸ ਕਰਕੇ ਸਤਿਗੁਰੂ ਜੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਬਾਕੀ ਜਿਤਨੇ ਵੀ ਭੇਖ ਪਹਿਰਾਵੇ ਹਨ ਉਹਨਾਂ ਨੂੰ ਪਖੰਡ ਦੱਸਦੇ ਹਨ। ਜਿੰਨੀ ਦੇਰ ਪਰਮਾਤਮਾ ਦੇ ਨਾਮ ਦੇ ਨਾਲ, ਭਾਵ ਕਿ ਪਰਮਾਤਮਾ ਦੀ ਯਾਦ ਵਿੱਚ, ਪਰਮਾਤਮਾ ਦੇ ਪਿਆਰ ਵਿੱਚ ਇਹ ਜੀਵ ਨਹੀਂ ਜੁੜਦਾ, ਓਨੀ ਦੇਰ ਇਹ ਸਭ ਕੁਝ ਪਖੰਡ ਹੈ। ਹੁਣ ਪਰਮਾਤਮਾ ਦੇ ਨਾਲ ਜੁੜਨ ਵਾਸਤੇ ਹੀ ਜੋਗੀਆਂ ਨੇ ਇੱਕ ਤਰੀਕਾ ਲੱਭਿਆ, ਨਸ਼ੇ ਦਾ ਸਹਾਰਾ ਲਿਆ, ਸ਼ਰਾਬ ਜਾਂ ਭੰਗ, ਅਫੀਮ ਆਦਿਕ ਨਸ਼ੇ ਵਰਤ ਕੇ ਤੇ ਕਹਿਣਾ ਕਿ ਇਸ ਤਰ੍ਹਾਂ ਸੁਰਤ ਟਿਕ ਜਾਂਦੀ ਹੈ, ਸਮਾਧੀ ਲੱਗ ਜਾਂਦੀ ਹੈ।
ਤੇ ਸਤਿਗੁਰੂ ਜੀ ਨੇ ਇਸ ਵਿਚਾਰਧਾਰਾ ਨੂੰ ਵੀ ਖੰਡਿਤ ਕਰ ਦਿੱਤਾ ਤੇ ਸਤਿਗੁਰੂ ਜੀ ਨੇ ਕਿਹਾ ਕਿ ਜੇਕਰ ਨਸ਼ਾ ਕਰਨਾ ਹੀ ਹੈ ਤੇ ਫਿਰ ਪਰਮਾਤਮਾ ਦੇ ਨਾਮ ਦਾ ਨਸ਼ਾ ਕਰ। ਤੇ ਇਹ ਨਸ਼ਾ ਤਿਆਰ ਕਿਵੇਂ ਕੀਤਾ ਜਾਂਦਾ ਹੈ? ਗੁੜ ਕਰ ਗਿਆਨ, ਧਿਆਨ ਕਰ ਮਹੁਆ, ਭਉ ਪਾਠੀ ਮਨ ਧਾਰਾ। ਗੁਰੂ ਦੇ ਗਿਆਨ ਨੂੰ ਗੁੜ, ਗੁੜ ਕਰ ਗਿਆਨ, ਧਿਆਨ ਕਰ ਮਹੁਆ, ਪਰਮਾਤਮਾ ਦੇ ਧਿਆਨ ਨੂੰ ਮਹੂਏ ਦੇ ਫੁੱਲ ਬਣਾ। ਇਸ ਤਰ੍ਹਾਂ ਤੇਰੇ ਅੰਦਰ ਪਰਮਾਤਮਾ ਦੀ ਯਾਦ ਤੇ ਪਿਆਰ ਪੈਦਾ ਹੋਵੇਗਾ ਤੇ ਇਹੀ ਅਸਲ ਨਸ਼ਾ ਹੋਵੇਗਾ। ਤੇ ਜਿਸ ਨੂੰ ਵੀ ਪਰਮਾਤਮਾ ਦੇ ਪਿਆਰ ਦਾ ਰੰਗ ਚੜ੍ਹ ਗਿਆ, ਉਹ ਰੰਗ ਫਿਰ ਕਦੀ ਉਤਰਿਆ ਨਹੀਂ। ਰਾਮ ਰੰਗ ਕਦੇ ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਹੁਣ ਇਹ ਗੱਲ ਪੂਰਾ ਗੁਰੂ ਹੀ ਸਮਝਾਉਂਦਾ ਹੈ ਕਿ ਅਸਲ ਰੰਗ ਜਿਹੜਾ ਹੈ ਉਹ ਪਰਮਾਤਮਾ ਦੇ ਨਾਮ ਦਾ ਹੈ, ਪ੍ਰਭੂ ਦੇ ਪਿਆਰ ਦਾ ਹੈ। ਇਸ ਕਰਕੇ ਸਾਹਿਬ ਫਰਮਾਨ ਕਰਦੇ ਹਨ, ਇਹ ਮਨ ਸੁੰਦਰ ਆਪਣੇ ਹਰ ਨਾਮ ਮਜੀਠੈ ਰੰਗ ਰੇ। ਪਰਮਾਤਮਾ ਦੇ ਨਾਮ ਦਾ ਰੰਗ ਜਿਹੜਾ ਹੈ ਉਹ ਮਜੀਠ ਵਰਗਾ ਪੱਕਾ ਰੰਗ ਹੈ, ਜਿਹੜਾ ਕਦੇ ਉਤਰਦਾ ਨਹੀਂ। ਸੋ ਭਗਤ ਜੀ ਨੇ ਇਸ ਸ਼ਬਦ ਦੇ ਅੰਦਰ ਨਾਮ ਦੀ ਮਹਿਮਾ ਬਿਆਨ ਕੀਤੀ ਹੈ ਕਿ ਜਦੋਂ ਤੱਕ ਇਹ ਜੀਵ ਆਪਣੀ ਅੰਤਰ ਆਤਮੇ ਝਾਤੀ ਮਾਰਨ ਦੀ ਜਾਚ ਨਹੀਂ ਸਿੱਖਦਾ, ਆਪਣੇ ਅੰਦਰ ਵਸਦੇ ਹੋਏ ਪਰਮਾਤਮਾ ਨੂੰ ਪਛਾਣਦਾ ਨਹੀਂ, ਉਦੋਂ ਤੱਕ ਇਹ ਨੰਗ ਧੜੰਗ ਰਹੇ ਜਾਂ ਸਰੀਰ ਦੇ ਦੁਆਲੇ ਚੰਮ ਲਪੇਟ ਲਵੇ, ਕੋਈ ਅਰਥ ਨਹੀਂ ਰੱਖਦਾ। ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਆਪਣੇ ਅੰਦਰੋਂ ਪਰਮਾਤਮਾ ਨੂੰ ਪਛਾਣਨਾ ਤੇ ਇਹ ਪਛਾਣਿਆ ਜਾ ਸਕਦਾ ਹੈ ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੀ ਸਿੱਖਿਆ ਰਾਹੀਂ, ਗੁਰੂ ਦੇ ਉਪਦੇਸ਼ ਰਾਹੀਂ। ਬਾਬਾ ਫਰੀਦ ਜੀ ਦੇ ਬਚਨ ਮਿਲਦੇ ਹਨ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।